ਕਿਹੜੀ ਜਗ੍ਹਾ ਤੋਂ ਗੀਤਕਾਰ ਜੀ ਪਿੰਡ ਗੋੜਤੜੀ ਜੀ ਪਿੰਡ ਗੋੜਤੜੀ ਹਾਂਜੀ ਭੈਣ ਜੀ ਇੱਕ ਪੰਜ ਉਸ ਦਿੱਤੇ ਸੀ ਇਹ ਵਰਤਣ ਤੋਂ ਪਹਿਲਾਂ ਤੁਹਾਨੂੰ ਪ੍ਰੋਬਲਮਾਂ ਕੀ ਕੀ ਸੀ ਛੇ ਇੱਕ ਡਿਸ਼ ਫੱਟ ਸੀ ਜੀ ਠੀਕ ਹੈ ਜੀ ਤੇ ਇੱਕ ਸਪਰੇਕਲ ਸੀ ਜੀ ਇੱਕ ਪੇਟ ਦੇ ਸੀ ਇੱਕ ਲੀਵਰ ਵੀ ਤੁਹਾਡਾ ਫੇਰ ਇੱਕ ਲੀਵਰ ਜੀ ਸੀ ਲੀਵਰ ਵੀ ਫੱਟੀ ਜੀ ਤੁਹਾਡਾ ਹਾਂਜੀ ਹਾਂਜੀ ਜੁਰ ਕੈਸਰ ਦੀ ਪ੍ਰੋਬਲਮ ਸੀ ਸੀ ਤੁਹਾਨੂੰ ਹਾਂਜੀ ਠੀਕ ਹੈ ਹਾਂਜੀ ਇਹ ਪ੍ਰੋਬਲਮਾਂ ਭੈਣ ਜੀ ਕਿੰਨੇ ਟਾਈਮ ਤੋਂ ਜੀ ਤੁਹਾਨੂੰ ਇਹ ਸਾਲ ਤੋਂ ਜੀ ਇੱਕ ਸਾਲ ਤੋਂ ਪ੍ਰੋਬਲਮ ਆਈ ਤਾਂ ਇਹਦੇ ਕੋਈ ਦਵਾਈਆਂ ਵਗੈਰਾ ਖਾਦੀ ਇਹਦੀ ਕੋਈ ਵੀ ਹਾਂਜੀ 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 ਖਾਦੀ ਸੀ ਕੋਈ ਫਰਕ ਨਹੀਂ ਪਿਆ ਜੀ ਇਹ ਕਿੱਥੋਂ ਕਿੱਥੋਂ ਖਾਦੀਆਂ ਦੀਆਂ ਦਵਾਈਆਂ ਮਾਨਸਾ ਤੋਂ ਵੀ ਖਾਦੀ ਸੀ ਭੀਖੀ ਤੋਂ ਵੀ ਖਾਦੀ ਸੀ ਠੀਕ ਹੈ ਜੀ ਇਹਦੇ ਨਾਲ ਕੋਈ ਫਰਕ ਨਹੀਂ ਪਿਆ ਦਵਾਈਆਂ ਨਾਲ ਇਹ ਕੋਈ ਫਰਕ ਨਹੀਂ ਪਿਆ ਜੀ ਇਹ ਕੋਈ ਕੰਮਕਾਰ ਕਰਨ ਦੇ ਵਿੱਚ ਵੀ ਪ੍ਰੋਬਲਮ ਆਉਂਦੀ ਸੀ ਹਾਂਜੀ ਆਉਂਦੀ ਸੀ ਵੀ ਲੱਤਾਂ ਵੀ ਦੁਖਦੀਆਂ ਸੀ ਫਿਰ ਐ ਹੋ ਜਾਂਦਾ ਵੀ ਸਰੀਰ ਵੀ ਡਿਗੂ ਡਿਗੂ ਹੋ ਰਿਹਾ ਸੀ ਸਾਰਾ ਦਿਨ ਤਕਾਬ ਤਕਾਬਟੀ ਰਹਿੰਦੀ ਹਾਂਜੀ ਹਾਂ ਵੀ ਪੇ ਅਗਰ ਮੰਜੇ ਤੇ ਵੀ ਵੀ ਜਿਵੇਂ ਤੁਸੀਂ ਆਪਣਾ ਪੰਜ ਜੂਸ ਵਰਤੇ ਬਾਡੀ ਸਰਵ ਵਰਤਿਆ ਇਹਦੇ ਨਾਲ ਤੁਹਾਨੂੰ ਕੀ ਫਰਕ ਪਿਆ ਇਹਦੇ ਨਾਲ ਬ ਕਿ ਮੈ ਟੈਸਟਾਂ ਚ ਵੀ ਥੋੜਾ ਓਕੇ ਆਇਆ ਜੀ ਹਾਂ ਜੀ ਜਮਾ ਠੀਕ ਆ ਤੇ ਕਿੰਨਾ ਟਾਈਮ ਹੋ ਗਿਆ ਤੁਹਾਨੂੰ ਯੂਜ਼ ਕਰਿਆ ਨੂੰ ਇਹੇ ਜੀ ਮਹੀਨਾ ਹੋ ਗਿਆ ਜੀ ਉਸ ਤੋਂ ਬਾਅਦ ਕੋਈ ਪ੍ਰੋਬਲਮ ਤਾਂ ਨਾ ਹਾਂ ਜੀ ਅੱਜ ਬਿਲਕੁਲ ਠੀਕ ਹੋ ਹਾਂ ਜੀ ਜਮਾ ਕੀ ਕਹਿਣਾ ਚਾਹੁੰਦੇ ਹੋ ਪਰਿਵਾਰਾਂ ਨੂੰ ਜਿਹੜੇ ਪਰਿਵਾਰ ਆ ਅੱਜ ਸੋਚ ਰਹੇ ਨੇ ਇਹ ਚੇਤੇ ਹੋਣਾ ਚਾਹੀਦਾ ਵੀ ਦਵਾਈ ਲਓ ਬਹੁਤ ਫਰਕ ਆਇਆ ਓਕੇ ਭਾਈ ਥੈਂਕ ਯੂ ਹਾਂ ਜੀ